ਉਹ ਮੈਂ ਤਾਂ ਨਾ ਚੱਲ
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੋ ਇੱਕ ਉੱਲੂ ਡੋਰਾ ਦੇ ਵਿੱਚ ਫਸਿਆ ਹੋਇਆ ਹੈ। ਇਸ ਵਕਤ
ਇਹ ਭਾ ਕੰਮ ਸੌਖਾ ਹੋ।
ਲੋਕ ਪਤੰਗ ਤਾਂ ਉਡਾਉਂਦੇ ਹਨ, ਉਹਨਾਂ ਦੀ ਡੋਰ ਦੇਖੋ ਪੰਛੀਆਂ ਦੇ ਲਈ ਕਿੱਦਾਂ ਜਾਨ ਦਾ ਕਾਰਨ ਬਣਦੀ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਜੋ ਕਾਫੀ ਪੰਜਾਹ ਫੁੱਟ ਹਾਈਟ ਦੇ ਉੱਪਰ ਦਰਖਤਾਂ ਦੇ ਉੱਪਰ ਇੱਕ ਉੱਲੂ ਫਸਿਆ ਹੋਇਆ ਨਜ਼ਰ ਆ ਰਿਹਾ ਹੈ। ਜ਼ੂਮ ਕਰਕੇ ਕੈਮਰਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਨੌਜਵਾਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਨੂੰ ਬਚਾਇਆ ਜਾਵੇ ਅਤੇ ਇਸ ਨੂੰ ਲਾਹਿਆ ਜਾਵੇ ਥੱਲੇ ਕਿਸੇ ਤਰੀਕੇ ਦੇ ਨਾਲ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿੰਨੀ ਹਾਈਟ ਦੇ ਉੱਪਰ ਹੈ। ਇਹ ਦੇਖ ਸਕਦੇ ਜੋ ਇਹ ਰੁੱਖ ਹੈ ਸਾਹਮਣੇ ਤੇ ਕਿੰਨੀ ਹਾਈਟ ਦੇ ਉੱਪਰ ਇੱਕ ਵਿਚਾਰਾ ਉੱਲੂ ਫਸਿਆ ਨਜ਼ਰ ਆ ਰਿਹਾ ਹੈ। ਵਿਚਾਰਾ ਡੋਰਾ ਦੇ ਨਾਲ ਫਸਿਆ ਤੜਫ ਤੜਫ ਕੇ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਉਹਦੇ ਕੋਲੋਂ ਨਿਕਲਿਆ ਨਹੀਂ ਜਾ ਰਿਹਾ। ਤੁਸੀਂ ਲਾਈਵ ਇਸ ਵਕਤ ਰੰਗਲਾ ਪੰਜਾਬ ਪੇਜ ਦੇ ਉੱਪਰ ਦੇਖ ਰਹੇ ਜੋ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਨੂੰ ਬਚਾਇਆ ਜਾਵੇ, ਕਿਸੇ ਤਰੀਕੇ ਨਾਲ ਉੱਪਰੋਂ ਉਤਾਰਿਆ ਜਾਵੇ, ਪਰ ਇਸ ਵਕਤ ਜੋ ਹਾਲਾਤ ਹਨ ਇਸ ਨੂੰ ਬਚਾਉਣਾ ਬਹੁਤ ਹੀ ਮੁਸ਼ਕਿਲ ਹੋਇਆ ਹੈ। ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ।
ਨਹੀਂ ਨਹੀਂ ਕਿੱਥੇ ਜਾਣਾ ਏਡੀ ਦੂਰ।
ਬਹੁਤ ਹਾਈਟ ਦੇ ਉੱਪਰ ਹੈ।
ਮੈਂ ਡੋਰਾ ਹੋਵੇ ਨਾ ਥੋੜੀ ਜੀ ਉੱਤੋਂ ਸੁੱਟੀ ਇੱਟਾਂ ਹਨਾ।
ਹਾਂ, ਫਿਰ ਹੋ ਸਕਦਾ ਡੋਰਾ ਲਿਆਉਣੀ ਪਊਗੀ ਦੁਕਾਨ ਤੋਂ।
ਲੈ ਇੱਧਰ।
ਇਹਨੇ ਮਰ ਜਾਣਾ ਨਹੀਂ ਤੜਫ ਤੜਫ ਕੇ ਉੱਤੇ ਹੀ।
ਨਹੀਂ ਮਰ ਗਿਆ ਕੰਮ ਕੋਈ ਗੱਲ ਨਹੀਂ। ਉਧਰ ਗਾੜੀ ਕਿੱਥੇ ਅੜਿਆ? ਇੱਧਰ ਅੜਿਆ ਇੱਧਰ।
ਉਹ ਡੋਰਾ ਵਾ ਦੋ ਰੁੱਖਾਂ ਦੇ ਵਿਚਕਾਰ ਅੜੀ ਆ, ਉਹਦੇ ਵਿੱਚ ਇਹ ਵਿਚਾਰਾ ਫਸ ਗਿਆ। ਇਹ ਕਿਤੇ ਲੰਘਣ ਲੁੰਘਣ ਲੱਗਾ ਵਾ ਤੇ ਇਹਦੀ ਪ- ਖੰਭ ਵਲੇ ਗਏ ਆ। ਹੈਗਾ ਤੇ ਪੁੰਨ ਦਾ ਕੰਮ ਹੀ ਆ ਵਿਚਾਰੇ ਦਾ। ਜਿਹੜੇ ਲੋਕ ਮੇਰੇ ਪਤੰਗ ਉਡਾਉਂਦੇ ਹਨ, ਡੋਰਾ ਵੇਖ ਲਓ ਕਿੱਦਾਂ ਪੰਛੀਆਂ ਦੀ ਜਾਨ ਦਾ ਕਾਰਨ ਬਣ ਰਹੀ ਹੈ। ਤੁਹਾਡੇ ਘੜੀ ਪਲ ਦਾ ਚਾਅ, ਤੁਸੀਂ ਨਜ਼ਾਰਾ ਲੈਣ ਦੇ ਲਈ ਗੁੱਡੀਆਂ ਉਡਾਉਂਦੇ ਹੋ, ਪਰ ਤੁਹਾਡੀਆਂ ਇਹ ਗੁੱਡੀਆਂ ਪਤੰਗਾਂ ਜਿਸ ਦੇ ਨਾਲ ਪੰਛੀ ਬੰਦਿਆਂ ਦੀ ਜਾਨ ਤੇ ਬਣ ਰਹੀ ਹੈ। ਪੰਛੀ ਤਾਂ ਬਹੁਤ ਹੀ ਜ਼ਿਆਦਾ ਇਸ ਡੋਰਾ ਦੇ ਵਿੱਚ ਫਸ ਕੇ ਤੜਫ ਤੜਫ ਕੇ ਮਰ ਰਹੇ ਹਨ। ਉਸ ਦੀ ਲਾਈਵ ਉਦਾਹਰਨ ਤੁਹਾਡੇ ਸਾਹਮਣੇ ਹੈ। ਤੁਸੀਂ ਦੇਖ ਸਕਦੇ ਜੋ ਇੱਕ ਪੰਛੀ ਕਿੱਦਾਂ ਡੋਰਾ ਦੇ ਵਿੱਚ ਇਸ ਵਕਤ ਫਸਿਆ ਹੋਇਆ ਹੈ। ਕਾਫੀ ਹਾਈਟ ਦੇ ਉੱਪਰ, ਪੰਜਾਹ ਫੁੱਟ ਦੀ ਹਾਈਟ ਹੋਵੇਗੀ। ਵਿਚਾਰਾ ਤੜਫ ਰਿਹਾ ਹੈ, ਪਰ ਸਾਡੇ ਕੋਲ ਵੀ ਇਸ ਵਕਤ ਕੋਈ ਸਾਧਨ ਮੌਜੂਦ ਨਹੀਂ ਹਨ ਜਿਸ ਦੇ ਨਾਲ ਇਸ ਨੂੰ ਕੱਢਿਆ ਜਾਵੇ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਨੂੰ ਕੱਢਿਆ ਜਾਵੇ। ਤੁਸੀਂ ਦੇਖ ਸਕਦੇ ਜੋ ਇਸ ਵਕਤ ਲਾਈਵ ਤਸਵੀਰਾਂ ਦੇ ਵਿੱਚ।
ਇਲਾਜ ਕਰਦੇ ਕੋਈ। ਆ ਨਾ ਪੁੱਤ, ਤੈਨੂੰ ਲੱਭ ਦਿੰਦਾ ਪਾ ਦੂੰਗਾ, ਟੈਨਸ਼ਨ ਨਾ।
ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਜੋ ਇੱਕ ਪੰਛੀ ਹੈ ਵਿਚਾਰਾ ਉੱਲੂ, ਜੋ ਕਿ ਡੋਰਾ ਦੇ ਵਿੱਚ ਫਸਿਆ ਹੋਇਆ ਹੈ। ਤੁਸੀਂ ਦੇਖ ਸਕਦੇ ਜੋ ਕਿੱਦਾਂ ਵਿਚਾਰਾ ਤੜਫ ਰਿਹਾ ਹੈ, ਪਰ ਬਹੁਤ ਜ਼ਿਆਦਾ ਹਾਈਟ ਦੇ ਉੱਪਰ ਫਸਿਆ ਡੋਰਾ, ਦੋ ਦ- ਦਰਖਤਾਂ ਦੇ ਵਿਚਕਾਰ ਫਸਿਆ ਹੋਇਆ ਇਸ ਵਕਤ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਚੱਲ ਆ ਗਿਆ ਉੱਲੂ, ਵਾਹ ਜੀ ਵਾਹ।